ਹਲੋ ਹਾਂ ਭਾਈ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਹੋ ਗਿਵੇਂ ਆ ਠੀਕ ਠੀਕ ਆ ਤੁਸੀਂ ਦੱਸੋ ਤੁਸੀਂ ਠੀਕ ਹੋਗੇ ਅਸੀਂ ਤਾਂ ਠੀਕ ਆ ਠੀਕ ਆ ਮੈਂ ਦੋਥੇ ਖੜਾ ਸੀ ਕਿੱਥੇ ਮੈਂ ਖੜਾ ਸੀ ਮੈਂ ਖੜਾ ਸੀ ਬਾਲਰ ਵਾਲੇ ਕੋਲ ਹਾਂਜੀ ਹੂੰ ਹਾਂ ਤੁਸੀਂ ਉੱਧਰ ਬੀਠੇ ਹੋ ਕਰਾ ਰਹੇ ਹੋ ਅੱਛਾ ਜੀ ਹੂੰ ਉੱਥੇ ਹੀ ਕਰਦੀ ਸੀ ਉਦੋਂ ਕੀ ਹੈ ਮੇਰਾ ਫੋਨ ਪੇ ਨਹੀਂ ਚੱਲਿਆ ਸੀ ਉਹਨੂੰ ਪੈਸੇ ਦੇਣੇ ਉਹਨੂੰ ਪੈਸੇ ਦੇਣੇ ਸੀ ਅੱਛਾ ਮੈਂ ਕਿਹਾ ਯਾਦ ਕਰਾ ਦਿਆਂ ਮੈਂ ਤੇਰਾ ਫੇਸ਼ੀਅਲ ਕਰਵਾਇਆ ਜਦਿਆਂ ਪਾਸਥੇ ਮਿਲੇ ਸੀ ਹੋਟਲ 'ਚ ਹਾਈ ਹਾਈ ਯਾਦ ਨਾ ਕਰਵਾਇਆ ਕਰਵਾਇਆ ਈਆਂ ਗੱਲਾਂ ਤਾਂ ਮੈਂ ਯਾਦ ਕਰਾਉਣ ਆਸਤੇ ਤੈਨੂੰ ਫੋਨ ਲਾਇਆ ਹੁਣ ਯਾਦ ਕਰਾਉਣਾ ਆਸਤੇ ਤੇ ਹੋਰ ਕੀ ਕਰਦੀ ਸਿਸਟਮ ਕੁਛ ਨਹੀਂ ਕਰਨਾ ਕੀ ਜਦ ਮੈਂ ਤਾਂ ਤੁਹਾਨੂੰ ਹੀ ਯਾਦ ਕਰੀ ਜਾਂਦੀ ਸੀ ਹਾਂਜੀ ਕੀ ਕੀਤਾ ਯਾਦ ਕਰਕੇ ਫਿਰ ਕੁਛ ਨੀ ਯਾਦ ਕਰਕੇ ਆਏ ਆ ਸੋਚਿਆ ਕਿ ਕਿਥੇ ਨੂੰ ਮਿਲਾਂਗੇ ਕਿਥੇ ਜਾਵਾਂਗੇ ਕੀ ਬਣੂ ਉਂਗਲਾਂ ਤਾਂ ਚਲਾਉਣ ਲੱਗ ਗਈ ਸੀ ਕਿਤੇ ਯਾਦ ਕਰਕੇ ਟੋਡੇ ਨੂੰ ਦਿਨ ਉਂਗਲਾਂ ਚਲਾਉਣ ਲਈ ਕਿਉਂ ਮੈਂ ਕਿਹਾ ਕੀ ਹੈ ਜੀ ਕਰ ਮੈਂ ਕਿਹਾ ਕੀ ਹੈ ਜੀ ਕਰ ਜੇ ਤੇਰਾ ਉਂਗਲਾਂ ਚਲਾਉਣ ਨੂੰ ਨਾ ਨਾ ਮੈਂ ਤੇ ਉਂਗਲਾਂ ਚਲਾਉਣ ਦੀ ਟੋਡੇ ਨੂੰ ਦਿਨ ਉਂਗਲਾਂ ਚਲਾਉਣ ਦੀ ਪੈਣੀ ਅੱਛਾ ਜੀ ਹਾਂਜੀ जो आगे दूर सोंगे ना जो आप तारीख के दिन पता है वो तो नहीं सोंगे तो जी तो तो साथ सब आज के मैं के जन्म भी बर्थडे हो छोटे होंगे मैं क्यों सोंगे आना हाँ जी नहीं आप तो कभी जी सोंगे कि मैं आना सीखूं से लाहौर में जो वक्त कानकरी वर्ष से कुछ ना जी मुनेलासी अच्छा जी हम्म आना ही चीज़ आना ही चीज� ਜੋ ਵੀ ਬੋਣੀ ਸੀ ਗੱਲ ਨਾਲ ਲਾਉਣਾ ਸੀ ਤੁਹਾਡੀ ਮਰਜ਼ੀ ਹੈ ਕਿ ਮਰਜ਼ੀ ਕਰ ਲਿਓ ਕੁਛ ਮਰਜ਼ੀ ਤੇਰੀ ਵੀ ਤਾਂ ਚੱਲੂਗੀ ਨਾ ਉਹਦੇ ਲਈ ਮੇਰੀ ਮੇਰੀ ਮਰਜ਼ੀ ਕੀ ਚੱਲੂ ਮੇਰੀ ਮਰਜ਼ੀ ਤਾਂ ਮੈਂ ਕਹਦਾ ਨਾ ਮੈਂ ਤਾਂ ਨਹੀਂ ਕਰਦਾ ਫੇਰ ਹਾਂਜੀ ਮਰਜ਼ੀ ਤਾਂ ਚਲਾਵਾਂਗੇ ਮਰਜ਼ੀ ਤਾਂ ਨਾਲ ਹੀ ਚਲਾਉਣੀ ਪੈਂਦੀ ਹੈ ਨਾ ਹਾਂਜੀ ਹਾਂਜੀ ਚਲਾਉਣੀ ਚਾਹੀਦੀ ਦੁਨੀਆਂ ਨੂੰ ਉਹਦੇ ਜੋਗਾ ਪਾਣੀ ਤੇ ਅੱਜ ਨਾਲ ਲੱਗਦਾ ਸ਼ੁਕਰਵਾਰ ਹੈ ਚਾ ਚੜਪੋਤਾਂ ਹੋਰ ਉਹਨਾਂ ਨੂੰ ਨਾ ਡੈਡੀ ਦੀ ਸ਼ਾਕੂ ਹੋ ਜੇ ਥੋੜਾ ਜਿਹਾ ਧਿਆਨ ਲੁੱਟ ਦੇ ਉਹ ਨੂੰ ਸ਼ੱਕ ਹੋਣ ਦਿੰਦਾ ਮੈਨੂੰ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ ਤੂੰ ਖਾ ਤੂੰ ਐਵੇਂ ਕਰੀ ਜਾਨੀ ਹਾਂ ਨਹੀਂ ਪੁੱਤਾ ਕਿਸੇ ਨੂੰ ਨਿੰਦੋਸ਼ ਨਹੀਂ ਪਤਾ ਨਾ ਨਾ ਸਾਈਨ ਨਾ ਵੀ ਫੋਨ ਕੱਟ ਕਰਿਆ ਕਰੋ ਸੀ ਤੁਸੀਂ ਆ ਚੋ ਫਿਰ ਕਦੋਂ ਕਾਉਂਗੇ ਉੱਟੀ ਪਕੱਤੀ ਖਾਵਾਂਗੇ ਮੈਂ ਨਾ ਮਾਰ ਦਿੰਨੀ ਆ ਜਬ ਅੱਖਾਂ ਨੂੰ ਜਿਹੜਾ ਕੰਮ ਦਾ ਸਮਾਦੀ ਮੇਰੀ ਗੱਲ ਇੱਕ ਆ ਵੀ ਸੁਣਾਣਾ ਰੋਟੀ ਉਹਦੇ ਨਾਲ ਨਾ ਖਾਏਗੀ ਉਹ ਰੋਟੀ ਕਰੋ ਨਾ ਕਾਕੇ ਜਾਊਗਾ ਤੇ ਨਾਲ ਬੰਨ ਕੇ ਲੈ ਕੇ ਜਾਊਗਾ ਉਹਦੇ ਨਾਲ ਤਾਂ ਮੈਂ ਬੰਨਾ ਲਾ ਦਿੰਨੀ ਆ ਕਹਿਦਿਨੇ ਸਿਰ ਤੇ ਤਾਵਾ ਉਹ ਬਰਬਾਦ ਨਹੀਂ ਹੋਣੀ ਇਹ ਫਿਰ ਕਿਉਂ ਮੈਂ ਫਿਰ ਤੁਸੀਂ ਹੀ ਨਹੀਂ ਖਾਣਾ ਚਾਹੁੰਦੇ ਨਾ ਤੇ ਮੈਨੂੰ ਨਾਲ ਰੋਟੀ ਮੈਨੂੰ ਨਾਲ ਕੁਝ ਵੀ ਕੁਝ ਖਾਣਾ ਨਹੀਂ ਮੈਂ ਮੇਰੀ ਮੈਂ ਨਹੀਂ ਮੇਰੀ ਗੱਲ ਸੁਣ ਮੇਰੀ ਗੱਲ ਤਾਂ ਸੁਣ ਪਈ ਮੈਂ ਬਾਜ਼ਾਰ ਚ ਸੀਗਾ ਤੇ ਮੈਂ ਤੇਰੇ ਵਾਸਤੇ ਸਰਪ੍ਰਾਈਜ਼ ਦੇਣਾ ਸੀ ਤੂੰ ਪਹਿਲਾਂ ਹੀ ਰੋਲਾ ਪਾ ਕੇ ਬਹਿ ਗਈ ਅੱਛਾ ਜੀ ਮੈਂ ਦੋ ਬਣਾ ਬਣਾ ਚਿਕਨ ਲੈ ਕੇ ਆਉਂਦਾ ਸੀ ਬਣਾ ਕੇ ਲੈ ਬਣਾ ਬਣਾ ਲਾਂਗੀ ਤੁਸੀਂ ਲੈ ਆਓ ਚੱਲ ਬਣਾ ਬਣਾएंगे ਲਾਜੂ ਉਹ ਇੱਕ ਨਹੀਂ ਵੀ ਜਿਹੜਾ ਟਾਈਮ ਹੈ ਬਣਾਉਣ ਤੇ ਵੇਸ਼ ਹੋ ਜੇ ਤੇ ਆਪਾਂ ਕੁਛ ਨਾ ਕਰੀਏ ਹੈ ਆ ਪਸਾਰਾ ਕੁਛ ਕਰਾਂਗੇ ਆ ਫਿਰ ਤੂੰ ਆਇਆ ਅਗਣਾ ਵੀ ਬਣਾ ਬਣਾ ਲਿਆ ਉਹ ਆਪਾਂ ਦੋ ਦੋ ਖਾ ਕੇ ਜਾ ਠੰਡ ਪੈਂਦੀ ਹੈ ਜਾਈ ਤੇ ਵੜ ਜਾਗੇ ਆਪਾਂ ਨੇ ਚੜ ਗਿਆ ਉਹ ਬਚਣ ਚੜ ਗਿਆ ਉਹ ਬਚਣਗੇ ਉਹ ਜਿਹੜੇ ਪਹਿਣਗੇ ਦੋ ਮੈਂ ਕਿਹਾ ਕਿ ਬਚਾਈ ਹੋਣੇ ਤੋਂ ਸੈਨ ਨਹੀਂ ਚਾਹੀਏ ਮੈਨੂੰ ਤਾਂ ਆਪਾਂ ਤੁਹਾਨੂੰ ਪੁੱਛ ਸਕਾਂਗੇ ਉਹ ਕੰਮ ਦਾ ਮਾਮਲਾ ਤਾਂ ਮੇਰੇ ਮੈਨੂੰ ਆ ਨਜ਼ਾਰੀ ਥੋੜੀ ਦੇਣੀ ਸੀ ਤੋਂ ਬਿਨਸਤੇ ਮੈਂ ਬਣੀ ਮੈਂ ਤਾਂ ਕੋਈ ਨਹੀਂ ਬਸ ਹੋਰ ਹਾਂਜੀ ਮੇਰਾ ਹੋਰ ਮੈਨਾਂ ਦੀ ਗੱਲ ਹੁਣ ਗੱਲ ਦੱਸ ਮੈਨੂੰ ਥੋੜੀ ਕੀ ਕੁਝ ਲੈ ਕੇ ਆਵਦੇ ਹੋਰ ਕੀ ਲੈ ਕੇ ਆਵਦੇ ਹੋ ਸੱਜਣਾ ਕੀ ਆਪਾਂ ਪੁੱਛੀ ਤਿੰਨ ਡੇ ਦੀ ਚੌਥੀ ਸੁਨਹਿਰਣਾ ਦੇਸੀ ਉਹ ਹੀ ਲਿਆ ਡੇੜੀ ਜੀ ਕਰਨੀ ਹੁੰਦਾ ਫਿਰ ਮੇਰਾ ਫਿਰ ਮੇਰਾ ਖੜੇ ਨੇ ਝੋਟ ਮਾਰਦੀਆਂ ਬਿਠਾ ਦੇਣੀ ਖੜੇ ਖੜੇ ਬਸ ਯਾਰ ਅੱਜ ਮੈਂ ਆਪ ਹੀ ਕਰ ਲਵਾਂ ਮੇਰੀ ਸੜਾ ਤਾਂ ਖੜਾ ਕਿਵੇਂ ਕਰਨੀ ਲੱਤ ਫਿਰ ਉਹ ਡੇੜੀ ਕਹਿੰਦੇ ਬਿਠਾਤਾ ਮੇਰੇ ਤਾਂ ਖੜਾ ਹੋ ਕੇ ਤੁਨੀ ਨਾ ਲੱਗਦਾ ਸੀ ਫਿਰ ਤੁਹਾਡੇ ਤਾਂ ਕਹਿ ਨਹੀਂ ਕਰਦਾ ਜੀ ਤੁਨਾ ਸਾਹਮਣੇ ਗਿਆ ਫੋਨ ਤੇ ਤਾਂ ਕਿਹੜਾ ਰਿਕਾਰਡਿੰਗ ਹੋਈ ਜਾਂਦੀ ਹੈ ਰਿਕਾਰਡਿੰਗ ਤਾਂ ਨਹੀਂ ਹੁੰਦੀ ਜੀ ਤੇ ਤੁਸੀਂ ਸਮਝਾ ਕਰੋ niche ਹੈ ਨਾ اچھا ਬੱਟੇ ਇਧਰ ਕੋਲੇ ਕੰਨ ਕਰੀ ਬੈਠੇ ਜੀ अच्छा, कर ਵੀ ਰੰਗੜੀਆਂ ਫੜ ਕੇ ਲਿਆਵਾਂ ਉਹ ਲੀਲੀਆਂ ਜੀ ਦੂ ਬਰਗੜੀਆਂ ਲਿਆਵਾਂ ਜਾਂ ਕੋਈ ਹੋਰ ਬੋਤਲ ਬਦਲ ਲਿਆਵਾਂ ਕੋਈ ਨਹੀਂ ਆਇਆ ਉਹ ਨੀਲੀ ਲੈਣੀ ਹੈ ਹੂੰ ਰੰਗਾ ਹੋਣਾ ਹੈ ਫਿਰ ਠੀਕ ਹੈ ਜੀ ਸਾਫ ਸਾਫ ਸੁਥ ਕਰ ਰੱਖੀ ਹੈਗੇ ਪੂਰੀ ਹਾਂ ਚੰਗਾ ਰੱਖਿਆ ਹੋਇਆ ਕੋਈ ਪ੍ਰਦੀਪਾ ਚਲਾਣਗੇ ਉਧਰ ਤੋਂ ਠੀਕ ਹੈ ਤੇ ਜੀ ਰੰਗਾ ਹਾਂ ਜੀ ਚੰਗਾ ਹੋ ਗੋ